ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧ ਗੋਸ਼ਟ ਬਾਣੀ ਦੇ ਵਿੱਚੋਂ ਆਪਾਂ ਅੱਜ ਤਰਵੰਜਾ ਨੰਬਰ ਪੌੜੀ ਦੀ ਵਿਆਖਿਆ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਨੌ ਸਰ ਸੁਭਰ ਦਸਵੇਂ ਪੂਰੇ, ਤਹ ਅਨਹਤ ਸੁਨ ਵਜਾਵਹਿ ਤੂਰੇ। ਨੌ ਸਰ ਦਾ ਮਤਲਬ ਆ ਸਰੀਰ ਦੀਆਂ ਨੌ ਗੋਲਕਾਂ। ਸੁਭਰ ਦਾ ਮਤਲਬ ਹੁੰਦਾ ਨਕਾ ਨਕ ਭਰੇ ਹੋਏ। ਨੌ ਸਰ ਸੁਭਰ, ਨਕਾ ਨਕ ਭਰੇ ਹੋਏ ਸਰੋਵਰਾਂ ਵਰਗੀਆਂ ਨੌ ਗੋਲਕਾਂ। ਉਹਨਾਂ ਸਰੋਵਰਾਂ ਵਰਗੀਆਂ ਗੋਲਕਾਂ ਜਿਨ੍ਹਾਂ ਦੇ ਵਹਿਣ ਰੁਕੇ ਹੋਏ ਹਨ। ਦਸਵੇਂ ਦਾ ਭਾਵ ਆ ਦਸਵੇਂ ਸਰ ਵਿੱਚ, ਦਸਵੇਂ ਸਰੋਵਰ ਵਿੱਚ। ਇਸ ਪੰਕਤੀ ਦਾ ਅਰਥ ਬਣਿਆ, ਨਾਮ ਦੀ ਬਰਕਤ ਨਾਲ ਜਦੋਂ ਨੌ ਗੋਲਕਾਂ ਨਕਾ ਨਕ ਭਰੀਜ ਕੇ, ਭਾਵ ਬਾਹਰ ਵੱਲ ਦੇ ਵਹਿਣ ਬੰਦ ਕਰਕੇ, ਮਾਇਕ ਪਦਾਰਥਾਂ ਵੱਲ ਦੀ ਦੌੜ ਮਿਟਾ ਕੇ ਦਸਵੇਂ ਸਰ ਵਿੱਚ, ਭਾਵ ਪ੍ਰਭੂ ਮਿਲਾਪ ਦੀ ਅਵਸਥਾ ਵਿੱਚ ਜਦੋਂ ਜਾ ਪੈਂਦੀਆਂ ਹਨ। ਨੌ ਗੋਲਕਾਂ ਕਿਹੜੀਆਂ ਹਨ ਜਿਨ੍ਹਾਂ ਦਾ ਜ਼ਿਕਰ ਆਨੰਦ ਸਾਹਿਬ ਦੀ ਬਾਣੀ ਵਿੱਚ ਵੀ ਆਇਆ ਹੈ। ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਜਿਹੜੇ ਸਾਧ ਸੰਗਤ ਜੀ ਸਾਡੇ ਨੌ ਦਰਵਾਜ਼ੇ ਹਨ, ਨੌ ਸਾਡੇ ਜਿਹੜੇ ਗਿਆਨ ਇੰਦਰਿਆਂ ਦੇ ਵਿੱਚ, ਕਰਮ ਇੰਦਰਿਆਂ ਦੇ ਵਿੱਚ, ਜਿਵੇਂ ਜਿਹੜੀਆਂ ਮਨੁੱਖ ਦੀਆਂ ਦੋ ਅੱਖਾਂ ਹਨ, ਦੋ ਨਾਸਕਾ ਦੇ ਛਿਦਰ ਹਨ, ਇੱਕ ਮੂੰਹ ਹੈ, ਲਿੰਗ, ਗੁਦਾ ਮਾਰਗ, ਇਸ ਤਰ੍ਹਾਂ ਸਾਧ ਸੰਗਤ ਜੀ ਫਿਰ ਦੋ ਕੰਨ ਹਨ। ਇਹਨਾਂ ਨੂੰ ਨੌ ਗੋਲਕਾਂ ਕਿਹਾ ਜਾਂਦਾ, ਨੌ ਦਰਵਾਜ਼ੇ ਕਿਹਾ ਜਾਂਦਾ। ਜਦੋਂ ਇਹਨਾਂ ਦੀ ਵਿਕਾਰਾਂ ਵੱਲੋਂ ਤ੍ਰਿਪਤੀ ਹੋ ਜਾਵੇ, ਉਦੋਂ ਫਿਰ ਮਨੁੱਖ ਨੂੰ ਪਰਮਾਤਮਾ ਜੀ ਦੇ ਨਾਮ ਦਾ ਰਸ ਆਉਂਦਾ। ਤੈ ਅਨਹਤ ਸੁਨ ਵਜਾਵਹਿ ਤੂਰੇ, ਤਦੋਂ ਗੁਰਮੁਖ ਇੱਕ ਰਸ ਅਫੁਰ ਅਵਸਥਾ ਦੇ ਵਾਜੇ ਵਜਾਉਂਦੇ ਆ। ਭਾਵ ਅਫੁਰ ਅਵਸਥਾ ਉਹਨਾਂ ਦੇ ਅੰਦਰ ਇਤਨੀ ਬਲ ਵਾਲੀ ਹੋ ਜਾਂਦੀ ਆ ਕਿ ਹੋਰ ਫੁਰਨਾ ਉੱਥੇ ਆ ਹੀ ਨਹੀਂ ਸਕਦਾ। ਅਫੁਰ ਅਵਸਥਾ ਦੇ ਬਾਰੇ ਆਪਾਂ ਕੱਲ੍ਹ ਵੀ ਵਿਚਾਰ ਕੀਤੀ ਸੀ, ਜਦੋਂ ਮਨੁੱਖ ਦੇ ਮਨ ਵਿੱਚੋਂ ਫਿਰ ਫੁਰਨੇ ਖਤਮ ਹੋ ਜਾਣ, ਇਹੋ ਜਿਹੀ ਅਵਸਥਾ। ਤੇ ਫਿਰ ਸਾਧ ਸੰਗਤ ਜੀ, ਜਿਵੇਂ ਕਿਸੇ ਮਨੁੱਖ ਨੂੰ ਕੋਈ ਪ੍ਰਾਪਤੀ ਹੋਈ ਹੋਵੇ, ਤੇ ਉੱਥੇ ਖੁਸ਼ੀਆਂ ਦੇ ਵਾਜੇ ਵਜਾਏ ਜਾਂਦੇ ਆ, ਆਨੰਦ ਮਾਣੇ ਜਾਂਦੇ ਆ। ਤੇ ਜਦੋਂ ਕਿਸੇ ਮਨੁੱਖ ਨੂੰ ਫਿਰ ਪਰਮਾਤਮਾ ਦੇ ਨਾਮ ਵਿੱਚੋਂ ਰਸ ਆਉਣ ਲੱਗ ਜਾਵੇ, ਨੌ ਦਰਵਾਜ਼ਿਆਂ ਦੇ ਚਸਕਿਆਂ ਤੋਂ ਮਨੁੱਖ ਉੱਤੇ ਉੱਠ ਜਾਵੇ, ਤੇ ਫਿਰ ਸਾਧ ਸੰਗਤ ਜੀ ਇਸ ਤਰ੍ਹਾਂ ਖੁਸ਼ੀ ਹੁੰਦੀ ਆ ਜਿਵੇਂ ਹਿਰਦੇ ਦੇ ਅੰਦਰ ਜਿਵੇਂ ਵਾਜੇ ਵੱਜਦੇ ਹੋਣ। ਅਜੇ ਜਿਹੜੇ ਦੁਨਿਆਵੀ ਵਾਜੇ ਹਨ ਇਹ ਬੰਦ ਹੋ ਜਾਂਦੇ ਨੇ, ਇਹ ਕੰਟੀਨਿਊ ਲਗਾਤਾਰ ਨਹੀਂ ਵੱਜ ਸਕਦੇ। ਪਰ ਜਿਸ ਮਨੁੱਖ ਦੇ ਉੱਤੇ ਵਾਹਿਗੁਰੂ ਦੀ ਕਿਰਪਾ, ਉਸ ਮਨੁੱਖ ਦੀ ਜਿਹੜੀ ਖੁਸ਼ੀ ਆ, ਜਿਹੜਾ ਆਨੰਦ ਆ, ਉਹਦੇ ਵਿੱਚ ਫਿਰ ਕੋਈ ਵਿਘਨ ਨਹੀਂ ਪਾ ਸਕਦਾ। ਭਾਵੇਂ ਕਿਵੇਂ ਦੇ ਹੀ ਹਾਲਾਤ ਹੋ ਜਾਣ, ਇਹ ਜਿਹੜੇ ਅੰਦਰ ਰੱਬ ਦੇ ਪਿਆਰੇ ਦੇ ਖੁਸ਼ੀਆਂ ਦੇ ਵਾਜੇ ਆ, ਉਹ ਵੱਜਦੇ ਰਹਿੰਦੇ ਹਨ। ਅਮੀਰੀ, ਗਰੀਬੀ, ਨਫੇ, ਨੁਕਸਾਨ ਆਦਿਕ ਕੋਈ ਵੀ ਉਤਰਾਅ ਚੜ੍ਹਾਅ ਆਵੇ ਤੇ ਰੱਬ ਦਾ ਪਿਆਰਾ ਜਿਹੜਾ ਉਹ ਆਨੰਦ ਦੇ ਵਿੱਚ ਹੀ ਰਹਿੰਦਾ ਹੈ। ਸਾਚੈ ਰਾਚੇ ਦੇਖ ਹਜੂਰੇ। ਇਸ ਅਵਸਥਾ ਵਿੱਚ ਉਪੜੇ ਹੋਏ ਗੁਰਮੁਖ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਨੂੰ ਅੰਗ ਸੰਗ ਵੇਖ ਕੇ ਉਸ ਵਿੱਚ ਟਿਕੇ ਰਹਿੰਦੇ ਹਨ। ਰੱਬ ਦੇ ਪਿਆਰਿਆਂ ਨੂੰ ਪਰਮਾਤਮਾ ਜੀ ਕਿਤਿਓਂ ਵੀ ਲੱਭਣ ਨਹੀਂ ਜਾਣੇ ਪੈਂਦੇ। ਉਹ ਸਮਝਦੇ ਵੀ ਵਾਹਿਗੁਰੂ ਜੀ ਸਾਡੇ ਅੰਗ ਸੰਗ ਹੀ ਹਨ, ਸਾਨੂੰ ਐਵੇਂ ਜੰਗਲਾਂ ਬਿਆਬਾਨਾਂ ਕਿਸੇ ਖਾਸ ਸਥਾਨਾਂ ਦੇ ਉੱਤੇ ਜਾਣ ਦੀ ਲੋੜ ਨਹੀਂ ਆ ਵੀ ਜਿਹੜਾ ਪਰਮਾਤਮਾ ਸ਼ਾਇਦ ਕਿਸੇ ਖਾਸ ਥਾਂ ਦੇ ਉੱਤੇ ਵੱਸਦਾ। ਰੱਬ ਦੇ ਪਿਆਰੇ ਉਸ ਵਾਹਿਗੁਰੂ ਜੀ ਨੂੰ ਆਪਣੇ ਅੰਗ ਸੰਗ ਹੀ ਸਮਝਦੇ ਨੇ। ਘਟ ਘਟ ਸਾਚ ਰਹਾ ਭਰਪੂਰੇ। ਉਹਨਾਂ ਨੂੰ ਉਹ ਸੱਚਾ ਪ੍ਰਭੂ ਹਰੇਕ ਘਟ ਵਿੱਚ ਵਿਆਪਕ ਦਿਸਦਾ। ਘਟ ਦਾ ਮਤਲਬ ਹੁੰਦਾ ਹਿਰਦਾ। ਰੱਬ ਦੇ ਪਿਆਰਿਆਂ ਨੂੰ ਅਹਿਸਾਸ ਹੁੰਦਾ ਵਾਹਿਗੁਰੂ ਜੀ ਸਾਰਿਆਂ ਹੀ ਹਿਰਦਿਆਂ ਦੇ ਵਿੱਚ ਵੱਸਦੇ ਨੇ। ਗੁਪਤੀ ਬਾਣੀ ਪ੍ਰਗਟ ਹੋਏ। ਇਸ ਤਰ੍ਹਾਂ ਜਿਸ ਮਨੁੱਖ ਦੇ ਅੰਦਰ ਉਹ ਲੁਕਵੀਂ ਰੱਬੀ ਜੀਵਨ ਦੀ ਰੌਂ ਪ੍ਰਗਟ ਹੁੰਦੀ ਆ, ਭਾਵ ਜਿਸ ਨੂੰ ਉਹ ਆਪਣੇ ਅੰਗ ਸੰਗ ਤੇ ਸਭ ਵਿੱਚ ਵਿਆਪਕ ਦਿਸ ਪੈਂਦਾ, ਇਹ ਇੱਕ ਜੀਵਨ ਦੀ ਰੌਂ ਹੈ। ਇਹ ਐਸੀ ਵਾਹਿਗੁਰੂ ਦੀ ਬਖਸ਼ਿਸ਼, ਐਸੀ ਬਾਣੀ ਆ, ਜਦੋਂ ਮਨੁੱਖ ਨੂੰ ਪਤਾ ਚੱਲ ਜਾਵੇ ਵੀ ਪਰਮਾਤਮਾ ਜੀ ਮੇਰੇ ਅੰਗ ਸੰਗ ਹਨ ਤੇ ਸਾਰਿਆਂ ਵਿੱਚ ਵਿਆਪਕ ਦਿਸ ਪਵੇ। ਨਾਨਕ ਪਰਖ ਲਏ ਸੱਚ ਸੋਏ। ਹੇ ਨਾਨਕ, ਉਹ ਮਨੁੱਖ ਉਸ ਸੱਚੇ ਪ੍ਰਭੂ ਦੇ ਨਾਮ ਰੂਪ ਸੌਦੇ ਦੀ ਕਦਰ ਸਮਝ ਲੈਂਦਾ। ਉਹਨੂੰ ਕਦਰ ਪਤਾ ਚੱਲ ਜਾਂਦੀ ਵੀ ਪਰਮਾਤਮਾ ਦੇ ਨਾਮ ਦੇ ਸੱਚੇ ਸੌਦੇ ਦੀ ਕਦਰ ਕੀ ਹੈ।
ਅਹਿਮੀਅਤ ਪਤਾ ਚੱਲ ਜਾਂਦੀ ਹੈ। ਸਹਿਜ ਭਾਏ ਮਿਲੀਐ ਸੁਖ ਹੋਏ। ਜੇ ਅਡੋਲਤਾ ਵਿੱਚ ਰਹਿ ਕੇ ਪ੍ਰਭੂ ਨੂੰ ਮਿਲੀਏ ਤਾਂ ਪੂਰਨ ਸੁਖ ਹੁੰਦਾ ਹੈ। ਗੁਰਮੁਖ ਜਾਗੈ ਨੀਂਦ ਨਾ ਸੋਵੈ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ, ਉਹ ਸੁਚੇਤ ਰਹਿੰਦਾ, ਮਾਇਆ ਦੀ ਨੀਂਦ ਵਿੱਚ ਨਹੀਂ ਸੌਂਦਾ। ਸੁਨ ਸ਼ਬਦ ਅਪਰੰਪਰ ਧਾਰੈ। ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਸ ਨੂੰ ਬੇਅੰਤ ਪ੍ਰਭੂ ਦੇ ਵਿੱਚ ਟਿਕਾਈ ਰੱਖਦੀ ਆ। ਕਹਤੇ ਮੁਕਤ ਸ਼ਬਦ ਨਿਸਤਾਰੈ। ਇਸ ਬਾਣੀ ਨੂੰ ਉਚਾਰ ਉਚਾਰ ਕੇ ਗੁਰਮੁਖ ਹਉਮੈ ਤੋਂ ਸੁਤੰਤਰ ਹੋ ਜਾਂਦਾ ਤੇ ਹੋਰਨਾਂ ਨੂੰ ਇਸ ਸ਼ਬਦ ਦੀ ਰਾਹੀਂ ਮੁਕਤ ਕਰਵਾ ਦਿੰਦਾ। ਗੁਰ ਕੀ ਦੀਖਿਆ ਸੇ ਸੱਚ ਰਾਤੇ। ਜਿਨ੍ਹਾਂ ਗੁਰੂ ਦੀ ਸਿੱਖਿਆ ਗ੍ਰਹਿਣ ਕੀਤੀ, ਉਹ ਸੱਚੇ ਪ੍ਰਭੂ ਦੇ ਵਿੱਚ ਰੰਗੇ ਗਏ, ਉਹਨਾਂ ਨੂੰ ਸੱਚੇ ਪਰਮਾਤਮਾ ਦਾ ਰੰਗ ਚੜ੍ਹ ਗਿਆ, ਜਿਨ੍ਹਾਂ ਨੇ ਗੁਰੂ ਜੀ ਦੀ ਸਿੱਖਿਆ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਨਾਨਕ ਆਪ ਗਵਾਏ ਮਿਲਣ ਨਹੀਂ ਭਰਾਤੇ। ਹੇ ਨਾਨਕ, ਆਪਾ ਭਾਵ ਮਿਟਾ ਕੇ ਉਹਨਾਂ ਦਾ ਮੇਲ ਪ੍ਰਭੂ ਨਾਲ ਹੋ ਜਾਂਦਾ, ਉਹਨਾਂ ਦੀ ਮਨ ਦੀ ਭਟਕਣਾ ਮਿਲ ਜਾ ਮਿਟ ਜਾਂਦੀ ਆ, ਉਹਨਾਂ ਦੇ ਵਿੱਚੋਂ ਆਪਾ ਭਾਵ ਮਿਟ ਜਾਂਦਾ, ਉਹ ਸਾਰਿਆਂ ਨੂੰ ਆਪਣੇ ਸਮਝਦੇ ਨੇ। ਕਬੁੱਧ ਚਵਾਵੈ ਸੋ ਕਿਤ ਠਾਏ। ਹੁਣ ਜੋਗੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਕੋਲੋਂ ਕਾਫੀ ਪ੍ਰਸ਼ਨਾਂ ਦੇ ਉੱਤਰ ਸੁਣ ਕੇ, ਇਸ ਤਰ੍ਹਾਂ ਗੁਰੂ ਦਾ ਗਿਆਨ ਸੁਣ ਕੇ ਉਹਨਾਂ ਦੇ ਮਨ ਵਿੱਚ ਇੱਕ ਪ੍ਰਸ਼ਨ ਪੈਦਾ ਹੁੰਦਾ ਤੇ ਉਹ ਮਹਾਰਾਜ ਨੂੰ ਪੁੱਛਦੇ ਆ, ਇਹ ਗੱਲ ਕਿਸ ਥਾਂ ਤੇ ਹੋ ਸਕਦੀ ਆ ਕਿ ਮਨੁੱਖ ਆਪਣੀ ਭੈੜੀ ਮੱਤ ਦੂਰ ਕਰ ਲੈ? ਕਿਉ ਤਤ ਨਾ ਬੂਝੈ ਚੋਟਾਂ ਖਾਏ। ਮਨੁੱਖ ਕਿਉਂ ਅਸਲੀਅਤ ਨਹੀਂ ਸਮਝਦਾ ਤੇ ਦੁਖੀ ਹੁੰਦਾ ਹੈ? ਜਮ ਦਰ ਬਾਧੇ ਕੋਏ ਨਾ ਰਾਖੈ। ਜਮ ਦੇ ਦਰ ਤੇ ਬੱਧੇ ਹੋਏ ਦੀ ਕੋਈ ਸਹਾਇਤਾ ਨਹੀਂ ਕਰ ਸਕਦਾ। ਵਿਕਾਰਾਂ ਦੀਆਂ ਫਾਹੀਆਂ ਦੇ ਵਿੱਚ ਇਹ ਮਨੁੱਖ ਬੱਝ ਜਾਂਦਾ। ਸਤਿਗੁਰੂ ਜੀ, ਬਿਨ ਸ਼ਬਦੈ ਨਾਹੀ ਪਤ ਸਾਖੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਸਮਝਾਉਂਦੇ ਨੇ, ਸਤਿਗੁਰੂ ਦੇ ਸ਼ਬਦ ਤੋਂ ਬਿਨਾਂ ਇਸ ਦੀ ਕਿਤੇ ਇੱਜ਼ਤ ਨਹੀਂ, ਇਤਬਾਰ ਨਹੀਂ। ਭਾਵ ਗੁਰੂ ਦੇ ਸ਼ਬਦ ਅਨੁਸਾਰ ਨਾ ਤੁਰਨ ਕਰਕੇ ਮਨੁੱਖ ਲੋਕਾਂ ਵਿੱਚ ਇੱਜ਼ਤ ਇਤਬਾਰ ਗਵਾ ਲੈਂਦਾ ਹੈ। ਜਿਵੇਂ ਸੁਖਮਨੀ ਸਾਹਿਬ ਵਿੱਚ ਬਚਨ ਆਉਂਦੇ ਨੇ, ਆਪਣੀ ਪਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਵਿਸ਼ਵਾਸ ਨ ਹੋਵੈ। ਜਿਹਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਨਹੀਂ, ਉਹਦੇ ਉੱਤੇ ਲੋਕੀ ਯਕੀਨ ਵੀ ਨਹੀਂ ਕਰਦੇ ਕਿ ਇਹ ਮਨੁੱਖ ਕਹਿੰਦਾ ਕੁਝ ਹੋਰ ਤੇ ਕਰਦਾ ਕੁਝ ਹੋਰ ਹੈ। ਤੇ ਜਿਹਦੀ ਦਿਲੋਂ ਪਰਮਾਤਮਾ ਜੀ ਦੇ ਨਾਲ ਮੁਹੱਬਤ ਹੋਵੇ, ਉਹਦੇ ਬਾਰੇ ਗੁਰਬਾਣੀ ਵਿੱਚ ਬਚਨ ਆਏ ਨੇ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਸਤਿਗੁਰੂ ਦੇ ਸ਼ਬਦ ਤੋਂ ਬਿਨਾਂ ਇਸ ਦੀ ਕਿਤੇ ਇੱਜ਼ਤ ਨਹੀਂ, ਇਤਬਾਰ ਨਹੀਂ। ਭਾਵ ਗੁਰੂ ਦੇ ਸ਼ਬਦ ਅਨੁਸਾਰ ਨਾ ਤੁਰਨ ਕਰਕੇ ਮਨੁੱਖ ਲੋਕਾਂ ਵਿੱਚ ਇੱਜ਼ਤ ਇਤਬਾਰ ਗਵਾ ਲੈਂਦਾ, ਦੁਨੀਆਂ ਦੀਆਂ ਮੌਜਾਂ ਵਿੱਚ ਫਸਿਆ ਹੋਣ ਕਰਕੇ ਮੌਤ ਤੋਂ ਵੀ ਹਰ ਵੇਲੇ ਡਰਦਾ, ਇਹੋ ਜਿਹੀਆਂ ਸੱਟਾਂ ਸਦਾ ਖਾਂਦਾ ਰਹਿੰਦਾ, ਦੁਖੀ ਰਹਿੰਦਾ, ਫਿਰ ਵੀ ਅਸਲੀਅਤ ਨੂੰ ਸਮਝਦਾ ਨਹੀਂ। ਇਹ ਕਿਉਂ? ਤੇ ਸਤਿਗੁਰੂ ਨੇ ਬਚਨ ਕੀਤੇ, ਕਿਉ ਕਰ ਬੂਝੈ ਪਾਵੈ ਪਾਰ। ਇਹ ਕਿਵੇਂ ਸਮਝੇ ਤੇ ਦੁਤਰ ਸਾਗਰ ਦੇ ਪਾਰਲੇ ਕੰਢੇ ਲੱਗੇ। ਨਾਨਕ ਮਨ ਮੁਖ ਨਾ ਬੁਝੈ ਗਵਾਰ। ਸਤਿਗੁਰੂ ਨੇ ਬਚਨ ਕੀਤਾ ਆਪਣੇ ਆਪ ਨੂੰ ਹੀ ਸੰਬੋਧਨ ਕਰਕੇ, ਹੇ ਨਾਨਕ, ਮਨ ਮੁਖ ਮੂਰਖ ਸਮਝਦਾ ਨਹੀਂ। ਇਹਨੇ ਮਨ ਨੂੰ ਹੀ ਮੁਖੀ ਬਣਾਇਆ ਹੋਇਆ, ਜੋ ਇਹਦੇ ਮਨ ਵਿੱਚ ਆਉਂਦਾ ਉਹੋ ਹੀ ਕਰਦਾ, ਗੁਰੂ ਦੀ ਸਿੱਖਿਆ ਨੂੰ ਹਿਰਦੇ ਦੇ ਵਿੱਚ ਨਹੀਂ ਵਸਾਉਂਦਾ। ਮੂਰਖ ਜਿਹਨੇ ਮੂੰਹ ਨੂੰ ਅੱਗੇ ਰੱਖਿਆ ਹੋਵੇ, ਜੋ ਮੂੰਹ ਵਿੱਚ ਆਉਣਾ ਬੋਲੀ ਜਾਣਾ, ਵਿਚਾਰਨਾ ਨਹੀਂ ਕਿ ਕਿਹੜਾ ਬਚਨ ਕਰਨ ਵਾਲਾ ਕਿਹੜਾ ਨਹੀਂ। ਸਤਿਗੁਰੂ ਜੀ ਦੀ ਸਿੱਖਿਆ ਨੂੰ ਹਿਰਦੇ ਦੇ ਵਿੱਚ ਨਹੀਂ ਵਸਾਉਣਾ। ਜਦ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਬਚਨ ਕਰਦੇ ਹਨ, ਬਹੁਤਾ ਬੋਲਣ ਝਖਣ ਹੋਏ, ਵਿਣ ਬੋਲੇ ਜਾਣੈ ਸਭ ਸੋਏ। ਉਹ ਵਾਹਿਗੁਰੂ ਜੀ ਤੇ ਬਿਨਾਂ ਬੋਲਿਆਂ ਹੀ ਜਾਣਦੇ ਨੇ।
ਉਹ ਤੇ ਦਿਲਾਂ ਦੀਆਂ ਜਾਣਨ ਵਾਲੇ ਹਨ। ਇਸ ਵਾਸਤੇ ਜਿਹੜਾ ਮੂਰਖ ਤੇ ਜਿਹੜਾ ਮਨਮੁਖ ਆ, ਉਹ ਬਹੁਤਾ ਬੋਲਦਾ, ਰੱਬ ਜੀ ਦੇ ਅੱਗੇ ਆਪਣੇ ਦੁੱਖ ਹੀ ਦੱਸੀ ਜਾਂਦਾ, ਜਦ ਕਿ ਵਾਹਿਗੁਰੂ ਜੀ ਪ੍ਰਮਾਤਮਾ ਜੀ ਤਾਂ ਸਭ ਜਾਣਦੇ ਹਨ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਤੋ ਰੱਬ ਦਾ ਪਿਆਰਾ ਜਿਹੜਾ ਉਹ ਦੁਨਿਆਵੀ ਦੁੱਖ ਤਕਲੀਫਾਂ ਇਤਿਆਦਿਕ ਦੇ ਜਿਹੜੇ ਰੋਣੇ ਹਨ, ਉਹ ਨਹੀਂ ਪਰਮਾਤਮਾ ਜੀ ਦੇ ਅੱਗੇ ਰੋਂਦਾ ਰਹਿੰਦਾ। ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖਦਾ ਤੇ ਬੇਨਤੀ ਕਰਦਾ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਭਾਣੇ ਵਿੱਚ ਰਹਿਣ ਦਾ ਬਲ ਉੱਦਮ ਬਖਸ਼ਿਸ਼ ਕਰੋ, ਮੈਂ ਤੁਹਾਡੀ ਰਜ਼ਾ ਦੇ ਵਿੱਚ ਰਹਿ ਸਕਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ। ਕਬੁੱਧ ਮਿਟੈ ਗੁਰ ਸ਼ਬਦ ਵਿਚਾਰ, ਸਤਿਗੁਰੂ ਦਾ ਸ਼ਬਦ ਵਿਚਾਰਿਆਂ ਭੈੜੀ ਮੱਤ ਦੂਰ ਹੁੰਦੀ ਆ। ਸਤਿਗੁਰ ਭੇਟੈ ਮੋਖ ਦੁਆਰ, ਜਦੋਂ ਗੁਰੂ ਮਿਲ ਪੈਂਦਾ ਤਦੋਂ ਇਸ ਭੈੜੀ ਮੱਤ ਤੋਂ ਖਲਾਸੀ ਦਾ ਰਾਹ ਲੱਭ ਪੈਂਦਾ। ਤਤ ਨਾ ਚੀਨੈ ਮਨ ਮੁਖ ਜਲ ਜਾਏ, ਪਰ ਜੋ ਮਨੁੱਖ ਮਨ ਦੇ ਪਿੱਛੇ ਤੁਰਦਾ ਉਹ ਅਸਲੀਅਤ ਨਹੀਂ ਪਛਾਣਦਾ, ਵਿਕਾਰਾਂ ਦੇ ਵਿੱਚ ਸੜਦਾ ਰਹਿੰਦਾ। ਦੁਰਮਤ ਵਿਛੁੜ ਚੋਟਾਂ ਖਾਏ, ਦੁਰਮਤ ਦੇ ਕਾਰਨ, ਦੁਰ ਮਤਲਬ ਦੁਰਮਤ ਦਾ ਭਾਵ ਹੁੰਦਾ ਭੈੜੀ ਮੱਤ, ਭੈੜੀ ਮੱਤ ਦੇ ਕਾਰਨ ਪ੍ਰਭੂ ਤੋਂ ਵਿਛੜ ਕੇ ਦੁਖੀ ਹੁੰਦਾ। ਮਾਨੈ ਹੁਕਮ ਸਭੇ ਗੁਣ ਗਿਆਨ, ਜੋ ਮਨੁੱਖ ਗੁਰੂ ਦਾ ਹੁਕਮ ਮੰਨਦਾ ਉਸ ਵਿੱਚ ਸਾਰੇ ਗੁਣ ਆ ਜਾਂਦੇ ਹਨ, ਉਸ ਨੂੰ ਸਾਰੀ ਸੂਝ ਪ੍ਰਾਪਤ ਹੋ ਜਾਂਦੀ ਆ। ਨਾਨਕ ਦਰਗਹਿ ਪਾਵੈ ਮਾਨ, ਹੇ ਨਾਨਕ ਉਹ ਪ੍ਰਭੂ ਦੀ ਹਜ਼ੂਰੀ ਵਿੱਚ ਆਦਰ ਪਾਉਂਦਾ, ਸਤਿਕਾਰ ਹੁੰਦਾ ਉਹਦਾ ਸਾਰੀਆਂ ਥਾਵਾਂ ਦੇ ਉੱਤੇ। ਉਹਦੀ ਆਪਣੀ ਜ਼ਮੀਰ ਜਾਗ ਪੈਂਦੀ ਆ, ਉਹਦੇ ਆਪਣੇ ਅੰਦਰ ਆਪਣਾ ਸਤਿਕਾਰ ਪੈਦਾ ਹੋ ਜਾਂਦਾ ਵੀ ਮੈਂ ਪਰਮਾਤਮਾ ਦੀ ਅੰਸ਼ ਹਾਂ। ਸਾਚ ਵਖਰ ਧਨ ਪੱਲੇ ਹੋਏ, ਜਿਸ ਮਨੁੱਖ ਨੇ ਸੱਚਾ ਸੌਦਾ ਨਾਮ ਧਨ ਖੱਟਿਆ, ਆਪ ਤਰੈ ਤਾਰੇ ਭੀ ਸੋਏ, ਉਹ ਆਪ ਦੁਤਰ ਸਾਗਰ ਤੋਂ ਤਰਦਾ ਤੇ ਹੋਰਨਾਂ ਨੂੰ ਵੀ ਤਾਰਦਾ।
ਸਹਿਜ ਰਤਾ ਬੂਝੈ ਪਤ ਹੋਏ। ਅਡੋਲ ਅਵਸਥਾ ਵਿੱਚ ਮਸਤ ਰਹਿ ਕੇ ਅਸਲੀਅਤ ਨੂੰ ਸਮਝਦਾ ਤੇ ਆਦਰ ਪਾਉਂਦਾ। ਤਾਂ ਕੀ ਕੀਮਤ ਕਰੈ ਨਾ ਕੋਏ, ਅਜਿਹੇ ਮਨੁੱਖ ਦਾ ਕੋਈ ਮੁੱਲ ਨਹੀਂ ਪਾ ਸਕਦਾ। ਜਹ ਦੇਖਾਂ ਤਹ ਰਹਿਆ ਸਮਾਏ, ਉਹ ਜਿੱਧਰ ਤੱਕਦਾ ਉਧਰ ਪ੍ਰਭੂ ਹੀ ਪ੍ਰਭੂ ਉਸ ਨੂੰ ਵਿਆਪਕ ਦਿਸਦਾ ਹੈ। ਜਹ ਜਹ ਪੇਖੋਂ ਤਹ ਹਜੂਰ, ਦੂਰ ਕਤਹੂ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਜਹ ਜਹ ਦੇਖਾਂ ਤਹ ਰਹਿਆ ਸਮਾਏ, ਨਾਨਕ ਪਾਰ ਪਰੈ ਸੱਚ ਭਾਏ। ਹੇ ਨਾਨਕ, ਸੱਚੇ ਪ੍ਰਭੂ ਦੀ ਰਜ਼ਾ ਵਿੱਚ ਰਹਿ ਕੇ ਉਹ ਮਨੁੱਖ ਦੁਤਰ ਸਾਗਰ ਤੋਂ ਪਾਰ ਲੰਘ ਜਾਂਦਾ। ਇਸ ਦੁਤਰ ਸਾਗਰ ਤੋਂ ਪਾਰ ਹੋਣ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਰੀਕਾ ਦੱਸਿਆ, ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹਿਣਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਆਪਣੇ ਭਾਣੇ ਜੋ ਚੱਲੇ ਭਾਈ, ਵਿਛੋੜ ਚੋਟਾਂ ਖਾਵੇ। ਤੇ ਜਿਹਨੂੰ ਵਾਹਿਗੁਰੂ ਜੀ ਦਾ ਭਾਣਾ ਚੰਗਾ ਲੱਗਣ ਲੱਗ ਜਾਵੇ, ਉਹ ਫਿਰ ਸਾਧ ਸੰਗਤ ਜੀ ਇਸ ਤਰ੍ਹਾਂ ਕਹਿ ਉੱਠਦਾ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਵਾਹਿਗੁਰੂ ਜੀ ਦੇ ਭਾਣੇ ਵਿੱਚ ਰਹਿੰਦਾ ਹੋਇਆ, ਦੁੱਖ ਸੁੱਖ ਨੂੰ ਇੱਕ ਬਰਾਬਰ ਸਮਝਦਾ ਹੋਇਆ, ਇਸ ਡਰਾਵਣੇ ਸੰਸਾਰ ਸਮੁੰਦਰ ਤੋਂ ਰੱਬ ਦਾ ਪਿਆਰਾ ਸਾਧ ਸੰਗਤ ਜੀ ਪਾਰ ਹੋ ਜਾਂਦਾ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਹੋਈਆਂ ਭੁੱਲਾਂ ਗਲਤੀਆਂ ਦੀ ਮੁਆਫੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ।